ਜੋ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦੇ ਸੰਬੰਧ ਦੇ ਵਿੱਚ Nawanshahr Doaba YouTube channel ਪਹਿਲਾਂ ਨਵਾਂ ਨਵਾਂ ਸ਼ਹਿਰ ਦੇ ਵਿੱਚ ਅਸੀਂ ਕਵਰੇਜ ਕਰਕੇ ਆਏ ਹਾਂ। ਉਸ ਤੋਂ ਬਾਅਦ ਦੇ ਵਿੱਚ ਅਸੀਂ ਰਾਹੋਂ ਦੀ ਕਵਰੇਜ ਕੀਤੀ ਆ ਔਰ ਇਸ ਵਕਤ ਜਿਹੜਾ ਆ ਕਿ ਅਸੀਂ ਔੜ ਦੇ ਵਿੱਚ ਖੜੇ ਹੋਏ ਆ। ਜੋ ਇਹ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਚਾਹੇ ਉਹ ਨਵਾਂ ਸ਼ਹਿਰ ਹੋਵੇ, ਰਾਹੋਂ ਹੋਵੇ, ਔੜ ਹੋਵੇ ਜਾਂ ਇਸ ਦੇ ਨਾਲ ਲੱਗਦੇ ਆਲੇ ਦੁਆਲੇ ਦੇ ਪਿੰਡ ਹੋਣ, ਜਿਹੜੀ ਮਾਰਕੀਟ ਹੈਗੀ ਆ, ਬਾਜ਼ਾਰ ਹੈਗੇ ਆ, ਉਸੇ ਤਰ੍ਹਾਂ ਜਿਹੜੇ ਆ ਖੁੱਲੇ ਹੋਏ ਆ। ਮਤਲਬ ਕੋਈ ਵੀ ਜਿਹੜੀ ਆ ਦੁਕਾਨ ਇਹ ਬੰਦ ਨਹੀਂ ਹੈਗੀ ਆ, ਚਾਹੇ ਉਹ ਨਵਾਂ ਸ਼ਹਿਰ ਆ, ਚਾਹੇ ਉਹ ਔੜ ਹੈਗਾ, ਚਾਹੇ ਉਹ ਰਾਹੋਂ ਆ। ਇਸ ਵਕਤ ਜਿਹੜੇ ਆ ਅਸੀਂ ਰਾਹੋਂ ਦੇ ਵਿੱਚ ਖੜੇ ਹੈਗੇ ਆ ਔਰ ਜਿਹੜੀ ਉਹ ਕਾਲ ਦਿੱਤੀ ਗਈ ਸੀ, ਉਸ ਦਾ ਜੇ ਪ੍ਰਭਾਵ ਦੇਖਿਆ ਜਾਵੇ, ਕੁੱਲ ਰਲਾ ਮਿਲਾ ਕੇ ਇਸ ਵੇਲੇ ਕਰੀਬ ਜਦੋਂ ਮੈਂ ਕਵਰੇਜ ਕਰ ਰਿਹਾ, ਕਰੀਬ ਇੱਕ ਵੱਜ ਚੁੱਕਾ ਆ ਨੇੜੇ ਤੇੜੇ, ਔਰ ਕੋਈ ਪੰਜ ਕੁ ਪਰਸੈਂਟ ਜਿਹੜਾ ਵੀ ਪ੍ਰਭਾਵ ਜਿਹੜਾ ਆ ਉਹ ਰਾਹੋਂ ਜਾਂ ਔੜ ਜਾਂ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਆ ਦੁਕਾਨਾਂ ਨੂੰ, ਮਾਰਕੀਟ ਨੂੰ ਲੈ ਕੇ ਬੰਦ ਕਰਨ ਦੇ ਸੰਬੰਧ ਵਿੱਚ ਨਹੀਂ ਦੇਖਿਆ ਗਿਆ। ਔਰ ਜਦੋਂ ਅਸੀਂ ਨਵਾਂ ਸ਼ਹਿਰ ਦੇ ਵਿੱਚ ਜਾ ਕੇ ਕਵਰੇਜ ਕੀਤੀ ਆ, ਨਵਾਂ ਸ਼ਹਿਰ ਦਾ ਜਿਹੜਾ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਚੌਂਕ ਹੈਗਾ ਆ, ਅੰਬੇਦਕਰ ਚੌਂਕ ਦੇ ਵਿੱਚ ਜ਼ਰੂਰ ਜਿਹੜਾ ਆ ਕਿ ਇਸ ਨੂੰ ਲੈ ਕੇ ਜਿਹੜੀ ਆ ਵਿਰੋਧਤਾ ਜਿਹੜੀ ਆ ਉਹ ਕੀਤੀ ਗਈ ਆ ਰਿਜ਼ਰਵੇਸ਼ਨ ਨੂੰ ਲੈ ਕੇ, ਪਰ ਉੱਥੇ ਵੀ ਜਿਹੜਾ ਹੈਗਾ ਕੋਈ ਇੰਨਾ ਬਹੁਤ ਵੱਡਾ ਇਕੱਠ ਜਾਂ ਬਹੁਤ ਵੱਡਾ ਜਿਹੜਾ ਪ੍ਰਭਾਵ ਜਿਹੜਾ ਆ ਉਹ ਦੇਖਣ ਨੂੰ ਨਹੀਂ ਮਿਲਿਆ। ਔਰ ਦੂਸਰੇ ਪਾਸੇ ਜਿਹੜਾ ਹੈਗਾ ਆ ਲੋਕਾਂ ਦੇ ਵਿੱਚ ਜਿਹੜੀ ਆਵਾਜਾਈ ਹੈਗੀ ਆ ਉਹ ਆਮ ਦੀ ਤਰ੍ਹਾਂ ਆ। ਔਰ ਇਸ ਵਕਤ ਕਰੀਬ ਇੱਕ ਵੱਜ ਚੁੱਕਾ ਹੈ, ਇੱਕ ਵਜੇ ਦੇ ਕਰੀਬ ਜਿਹੜੀ ਆ ਕਿ ਇਹ Nawanshahr Doaba YouTube channel ਜਿਹੜਾ ਆ ਇਸ ਵਕਤ ਔੜ ਦੇ ਵਿੱਚ ਅਸੀਂ ਪਹੁੰਚੇ ਹਾਂ। ਪਹਿਲਾਂ ਅਸੀਂ ਨਵਾਂ ਸ਼ਹਿਰ ਦੇ ਵਿੱਚ ਗਏ ਹਾਂ, ਨਵਾਂ ਸ਼ਹਿਰ ਤੋਂ ਬਾਅਦ ਅਸੀਂ ਰਾਹੋਂ ਆਏ ਹਾਂ, ਰਾਹੋਂ ਤੋਂ ਬਾਅਦ ਅਸੀਂ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਹੈਗੇ ਆ ਉਹਨਾਂ ਦੀ ਵੀ ਕਵਰੇਜ ਅਸੀਂ ਕੀਤੀ ਹੈਗੀ ਆ। ਜਿਹੜੀ ਇਹ ਮਾਰਕੀਟਾਂ ਨੂੰ ਬੰਦ ਲ- ਕਰਨ ਦਾ ਸੀਗਾ, ਦੁਕਾਨਾਂ ਨੂੰ ਬੰਦ ਕਰਨ ਦਾ ਸੀਗਾ, ਇਹ ਚਾਹੇ ਨਵਾਂ ਸ਼ਹਿਰ ਹੋਵੇ, ਰਾਹੋਂ ਹੋਵੇ, ਔੜ ਹੋਵੇ, ਕੋਈ ਵੀ ਸਥਾਨ ਹੋਵੇ, ਇਹੋ ਜਿਹਾ ਅਗਰ ਕਿਹਾ ਜਾਵੇ ਜ਼ੀਰੋ ਪਰਸੈਂਟ ਵੀ ਜਿਹੜਾ ਆ ਕਰੀਬ ਇੱਕ ਸਵਾ ਇੱਕ ਹੋ ਚੱਲਾ ਆ, ਕਿਤੇ ਵੀ ਕੋਈ ਜਿਹੜਾ ਆ ਇਹੋ ਜਿਹਾ ਜਿਹੜਾ ਪ੍ਰਭਾਵ ਹੈਗਾ ਉਹ ਨਹੀਂ ਦੇਖਿਆ ਗਿਆ। ਆਵਾਜਾਈ ਆਮ ਦੀ ਤਰ੍ਹਾਂ ਆ, ਮਾਰਕੀਟਾਂ ਆਮ ਦੀ ਤਰ੍ਹਾਂ ਖੁੱਲ੍ਹੀਆਂ ਹੋਈਆਂ ਨੇ। ਸਿਰਫ ਇੱਕ ਨਵਾਂ ਸ਼ਹਿਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਜਿਹੜਾ ਆ ਉੱਥੇ ਜ਼ਰੂਰ ਥੋੜ੍ਹਾ ਜਿਹਾ ਇਹ ਪਾਇਆ ਗਿਆ, ਲੇਕਿਨ ਐਡਾ ਵੱਡਾ ਇਕੱਠ ਨਹੀਂ ਸੀ। ਲੇਕਿਨ ਜੋ ਕੁਝ ਜਥੇਬੰਦੀਆਂ ਵੱਲੋਂ ਇਕੱਠ ਕੀਤਾ ਗਿਆ ਰਿਜ਼ਰਵੇਸ਼ਨ ਨੂੰ ਲੈ ਕੇ, ਉੱਥੇ ਜ਼ਰੂਰ ਥੋੜ੍ਹਾ ਵਿਰੋਧ ਪ੍ਰਦਰਸ਼ਨ ਜਿਹੜਾ ਆ ਉਹ ਕੀਤਾ ਗਿਆ। Nawanshahr Doaba YouTube channel ਤੋਂ ਕਸ਼ ਚੀਫ ਐਡੀਟਰ ਕਸ਼ਮੀਰ ਲਾਲ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।
ਜਿੰਦਾਬਾਦ, ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀ ਐਸਟੀ ਓਬੀਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀ ਐਸਟੀ ਓਬੀਸੀ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੀਮ।
ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤ ਦਾ ਸੰਵਿਧਾਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਭਾਰਤ ਦਾ ਸੰਵਿਧਾਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਵਰਨਾ ਕੁਰਸੀ ਖਾਲੀ ਕਰੋ। ਭਾਰਤ ਦਾ ਸੰਵਿਧਾਨ ਲਾਗੂ ਕਰੋ, ਵਰਨਾ ਕੁਰਸੀ ਖਾਲੀ ਕਰੋ। ਭਾਰਤ ਦਾ ਸੰਵਿਧਾਨ ਲਾਗੂ ਕਰੋ, ਵਰਨਾ ਕੁਰਸੀ ਖਾਲੀ ਕਰੋ। ਬਹੁਜਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨੂਵਾਦੀ ਜੱਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੂਵਾਦੀ ਜੱਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੂਵਾਦੀ ਜੱਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ।
ਹਾਂਜੀ, ਜੈ ਭੀਮ, ਜੈ ਭਾਰਤ। ਸਭਨਾਂ ਪਹਿਲਾਂ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ ਤੇ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆ ਇਹ ਰਾਖਵਾਂ ਕਰਨ ਦੇ ਲਈ, ਐਸਸੀ ਸਮਾਜ ਦੇ ਲਈ, ਜਿਹੜਾ ਬਾਬਾ ਸਾਹਿਬ ਜੀ ਨੇ ਸਾਡੇ ਲਈ ਸੰਘਰਸ਼ ਕਰਕੇ ਸਾਨੂੰ ਥੋੜ੍ਹੇ ਬਹੁਤੇ ਜਿਹੜੇ ਹੱਕ ਉਹਨਾਂ ਨੇ ਲੈ ਕੇ ਦਿੱਤੇ ਆ, ਉਹ ਜਿਹੜੇ ਹੱਕ ਸਮੇਂ-ਸਮੇਂ ਤੇ ਸਮੇਂ ਦੀਆਂ ਸਰਕਾਰਾਂ ਤੇ ਤਾਨਾਸ਼ਾਹ ਜਿਹੜੇ ਉਹ ਸਾਡੇ ਕੋਲ ਖੋਹ ਰਹੇ ਆ, ਜਿਹੜੀ ਬਹੁਤ ਹੀ ਜਿਹੜੀ ਨਿੰਦਣਯੋਗ ਇਹ ਇਹ ਕੰਮ ਆ ਜਿਹੜੀਆਂ ਸਰਕਾਰਾਂ ਚਾਹੇ ਜੱਜ ਸਾਹਿਬ ਨੇ ਕੀਤਾ ਆ। ਤੇ ਸਾਡੇ ਸਮਾਜ ਦੇ ਹਲੇ ਤੱਕ ਕਿੰਨੇ ਕੁ ਹਾਲਾਤ ਜਿਹੜੇ ਬਦਲੇ ਆ, ਕਿਉਂਕਿ ਜਿਹੜਾ ਸੰਵਿਧਾਨ ਆ ਬਾਬਾ ਸਾਹਿਬ ਨੇ ਲਿਖਿਆ ਆ, ਉਹ ਹਲੇ ਤੱਕ ਕੋਈ ਵੀ ਸਰਕਾਰ ਨੇ ਜਾਂ ਸੁਪਰੀਮ ਕੋਰਟ ਨੇ ਉਹਨੂੰ ਇਹ ਸਰਕਾਰਾਂ ਨੂੰ ਕਿਹਾ ਹੀ ਨਹੀਂ ਹੈਗਾ ਕਿ ਇਹਨੂੰ ਪੂਰਨ ਤੌਰ ਤੇ ਲਾਗੂ ਕਰੋ। ਔਰ ਜੋ ਕਿ ਬਲਕਿ ਜਿਹੜੇ ਸਾਡੇ ਹੱਕ ਅਧਿਕਾਰ ਆ, ਉਹ ਸਰਕਾਰਾਂ ਚਾਹੇ ਜਿਹੜੇ ਆ ਇਹ ਤਾਨਾਸ਼ਾਹ ਲੋਕ ਜਿਹੜੇ ਉਹ ਖੋਹ ਰਹੇ ਆ, ਉਹਦਾ ਅਸੀਂ ਜਿਹੜਾ ਵਿਰੋਧ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ। ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਗਲਤੀਆਂ ਸਾਰੀਆਂ ਸਾਡੀਆਂ ਹੀ ਆ, ਕਿਉਂਕਿ ਜਿਹੜਾ ਸਾਡਾ ਸਮਾਜ ਆ ਉਹ ਬਿਲਕੁਲ ਸੁੱਤਾ ਪਿਆ ਆ। ਉਹਨਾਂ ਦੇ ਦਿਮਾਗਾਂ ਦੇ ਵਿੱਚ ਇਹ ਆ ਕਿ ਉਹ ਕਿਸੇ ਦਾ ਰੱਬ ਦਾ ਦਿੱਤਾ ਖਾਂਦੇ ਆ। ਉਹ ਇਹ ਭੁੱਲ ਗਏ ਆ ਕਿ ਸਾਡੇ ਲਈ ਕਿਸੇ ਨੇ ਸੰਘਰਸ਼ ਕੀਤਾ ਸੀ ਤੇ ਸੰਘਰਸ਼ ਕਰਨ ਦੇ ਨਾਲ ਜਿਹੜਾ ਇਹ ਸਾਨੂੰ ਜੋ ਕੁਝ ਵੀ ਮਿਲਿਆ ਉਹ ਮਿਲਿਆ ਆ। ਸਾਡੇ ਸੁੱਤੇ ਸਮਾਜ ਦੀ ਵਜ੍ਹਾ ਦੇ ਨਾਲ ਜਿਹੜਾ ਅੱਜ ਦੇ ਜਿਹੜੇ ਹਾਲਾਤ ਆ, ਜਾਂ ਸਰਕਾਰਾਂ ਆ ਜਾਂ ਜੱਜ ਸਾਹਿਬ, ਅਦਾਲਤਾਂ, ਉਹ ਸਾਡੇ ਖਿਲਾਫ ਫੈਸਲੇ ਜਿਹੜੀਆਂ ਲੈ ਰਹੀਆਂ ਆ, ਉਹਦੇ ਵਿੱਚ ਜਿਹੜੀ ਆ ਸਾਡੀ ਹੀ ਗਲਤੀ ਮੈਂ ਮੰਨਦੀ ਆ। ਸੁੱਤਾ ਸਮਾਜ ਆ, ਘਰਾਂ ਦੇ ਵਿੱਚ ਸੁੱਤਾ ਪਿਆ ਆ, ਰੱਬ ਦਾ ਨਾਂ ਲੈਂਦੇ ਔਰ ਹੱਕ ਅਧਿਕਾਰ ਨਾ ਪੜ੍ਹਦੇ ਆ, ਨਾ ਆਪਣੇ ਬੱਚਿਆਂ ਨੂੰ ਗਾਈਡੈਂਸ ਦੇਣਾ ਚਾਹੁੰਦੇ ਆ ਕਿ ਜਿਹੜੇ ਸਾਨੂੰ ਹੱਕ ਅਧਿਕਾਰ ਮਿਲੇ ਸੀ ਉਹ ਕਿੱਦਾਂ ਮਿਲੇ। ਇਸ ਕਰਕੇ ਜਿਹੜੇ ਆ ਇਹ ਹੱਕ ਅਧਿਕਾਰ ਜਿਹੜੇ ਸਾਰੇ ਜਾ ਰਹੇ ਆ, ਇਹ ਸਾਰੇ ਸਮਾਜ ਅੱਗੇ ਮੈਂ ਅਪੀਲ ਕਰਦੀ ਆ, ਜਾਗ ਜਾਓ, ਨਹੀਂ ਤਾਂ ਇੱਕ ਦਿਨ ਤੁਹਾਨੂੰ ਇਹ ਪਛਤਾਣਾ ਪੈਣਾ। ਜਿਹੜਾ ਸੰਘਰਸ਼ ਅੱਜ ਤੁਸੀਂ ਕਰ ਸਕਦੇ ਤੁਸੀਂ ਕਰ ਲਓ, ਜੇ ਤੁਸੀਂ ਨਾ ਕੀਤਾ ਆਉਣ ਵਾਲੇ ਟਾਈਮ 'ਚ ਤੁਹਾਡੇ ਬੱਚਿਆਂ ਨੂੰ ਕਰਨਾ ਪੈਣਾ ਆ। ਜਾਗ ਜਾਓ, ਹਲੇ ਵੀ ਜਾਗਣ ਦਾ ਜਿਹੜਾ ਵੇਲਾ ਆ। ਜੈ ਭੀਮ, ਜੈ ਭਾਰਤ।
ਅੱਜ ਸਮੂਹ ਬਹੁਜਨ ਆਰਗੇਨਾਈਜੇਸ਼ਨ, ਦਲਿਤ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਆ, ਲੇਕਿਨ ਉਸ ਸੱਦੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੇ ਅਗਰ ਉਹਦਾ ਵਿਖਿਆਨ ਨਾ ਹੋਵੇ, ਉਹਦਾ ਜਾਣਕਾਰੀ ਨਾ ਹੋਵੇ।
ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਸੁਪਰੀਮ ਕੋਰਟ ਨੇ ਇੱਕ ਜੱਜਮੈਂਟ ਦਿੱਤੀ, ਜਿਸ ਜੱਜਮੈਂਟ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਸ਼ਡਿਊਲਡ ਕਾਸਟ ਆ ਤੇ ਸ਼ਡਿਊਲ ਟ੍ਰਾਈਬ ਦੀ ਰਿਜ਼ਰਵੇਸ਼ਨ ਨੂੰ ਕੋਈ ਕੋਰਟ ਛੇੜ ਨਹੀਂ ਸ- ਛੇੜਛਾੜ ਨਹੀਂ ਕਰ ਸਕਦੀ। ਉਸ ਰਿਜ਼ਰਵੇਸ਼ਨ ਦੇ ਵਿੱਚ ਕ੍ਰੀਮੀ ਲੇਅਰ ਦੇ ਨਾਂ ਤੇ ਸਮਾਜ ਦੇ ਵਿੱਚ ਇੱਕ ਵਰਗੀਕਰਨ ਕੀਤਾ ਗਿਆ। ਭਾਰਤ ਦੀ ਧਰਤੀ ਤੇ ਮਨੂਵਾਦੀ ਲੋਕਾਂ ਨੇ ਪਹਿਲਾਂ ਹੀ ਸਤਾਹਠ ਸੌ ਤਰਤਾਲੀ ਜਾਤਾਂ ਵਿੱਚ ਸਮਾਜ ਨੂੰ ਵੰਡਿਆ, ਜਿਹੜੀ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਆ। ਦੇਸ਼ ਦੇ ਵਿੱਚ ਅੱਜ ਜਿਹੜਾ ਸੁਪਰੀਮ ਕੋਰਟ ਦੀ ਜੱਜਮੈਂਟ ਆ, ਉਹਦੇ ਵਿੱਚ ਜਿਸ ਵੀ ਵਰਗ ਦੇ ਵ- ਜਿਹੜੇ ਹੈਗੇ ਲੋਕ ਸ਼ਡਿਊਲਡ ਕਾਸਟ ਰਿਜ਼ਰਵੇਸ਼ਨ ਦਾ ਲਾਭ ਲੈ ਰਹੇ ਆ, ਉਹਨਾਂ ਨੂੰ ਰਿਜ਼ਰਵੇਸ਼ਨ ਤੋਂ ਵਾਂਝਾ ਕਰਕੇ ਕ੍ਰੀਮੀ ਲੇਅਰ ਦੇ ਨਾਂ ਤੇ ਬਾਹਰ ਕੱਢਿਆ ਜਾ ਰਿਹਾ ਦਾ ਮਿਆਰ ਆ ਉਹ ਗਿਰਾਇਆ ਜਾ ਰਿਹਾ ਆ।
ਸ਼ਾਰਟ ਰੱਖਿਓ ਥੋੜ੍ਹਾ ਜਿਹਾ।
ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ ਆ, ਉਹ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਨ ਦੀ ਸਮਰੱਥਾ ਨਹੀਂ ਰੱਖਦੇ ਤੇ ਜਿਹੜੇ ਸਰਕਾਰੀ ਸਕੂਲ ਆ, ਉਹਨਾਂ ਨੂੰ ਪ- ਪੜ੍ਹਾਈ ਤੋਂ ਵਾਂਝਾ ਕੀਤਾ ਜਾ ਰਿਹਾ ਆ। ਵਰਗ ਦੇ ਬੱਚੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਕੰਪੀਟੀਟ ਨਹੀਂ ਕਰ ਪਾਣਗੇ।
ਸ਼ਾਰਟ ਕਰ ਲਓ, ਸ਼ਾਰਟ ਕੋਈ।
ਉਹਨਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨਹੀਂ ਮਿਲੇਗੀ। ਲੇਕਿਨ ਕ੍ਰੀਮੀ ਲੇਅਰ ਦੇ ਨਾਂ ਤੇ ਜਿਹੜੇ ਲੋਕ ਇਸ ਨੂੰ ਕੰਪੀਟੀਟ ਕਰ ਸਕਦੇ ਆ, ਉਹਨਾਂ ਨੂੰ ਕ੍ਰੀਮੀ ਲੇਅਰ ਦੇ ਨਾਂ ਤੇ ਬਾਹਰ ਕੱਢਿਆ ਜਾਏਗਾ, ਜਨਰਲ ਵਰਗ ਦੇ ਲੋਕਾਂ ਨੂੰ ਭਰਿਆ ਜਾਏਗਾ।
ਅੱਜ ਜਿਹੜਾ ਪ੍ਰੋਟੈਸਟ ਚੰਡੀਗੜ੍ਹ ਅੰਬੇਦਕਰ ਚੌਂਕ ਦੇ ਵਿੱਚ ਲਗਾ ਰਹੇ ਆ ਤੁਸੀਂ, ਤੇ ਇਹਦਾ ਜਿਹੜਾ ਕੀ ਕਿੰਨੇ ਵਜੇ ਤੱਕ ਹੈਗਾ ਇਹਦਾ ਮ- ਦੁਕਾਨਾਂ ਬਾਜ਼ਾਰ ਬੰਦ ਹੈਗਾ ਜਾਂ ਕਿੰਨੇ ਤੱਕ ਪੂਰਾ ਪੂਰਾ?
ਮੇਨ ਪਰਪਸ ਕੀ ਆ?
ਨਹੀਂ, ਮੈਂ ਮਾਨਵਤਾਵਾਦੀ ਸੋਚ ਨੂੰ ਸਮਰਪਿਤ ਆ। ਅਸੀਂ ਕਦੇ ਵੀ ਜਿਹੜੇ ਹੈਗੇ ਆ ਕੋਈ ਗੈਰ ਮਾਨਵੀ ਕੰਮ ਨਹੀਂ ਕਰਾਂਗੇ ਕਿ ਇਹ ਜਿਹੜਾ ਗ- ਅ, ਵਪਾਰ ਭਾਈਚਾਰਾ ਅ, ਵਪਾਰਕ ਭਾਈਚਾਰੇ ਦੇ ਲੋਕ ਆ, ਉਹਨਾਂ ਨੂੰ ਅਸੀਂ ਕੋਆਪਰੇਟ ਕਰਾਂਗੇ। ਕੋਈ ਦੁਕਾਨਾਂ ਜਾਂ ਕੋਈ ਬੰਦ ਕਰਾਉਣ ਦਾ ਸਾਡਾ ਕੋਈ ਮਨਸੂਬਾ ਨਹੀਂ ਹੈ, ਲੇਕਿਨ ਇੰਨਾ ਹੈ ਕਿ ਅ- ਸਾਡਾ ਕੰਮ ਆ ਕਿ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਆ, ਉਸ ਨੂੰ ਰੱਦ ਕਰਵਾ ਕੇ ਪਾਰਲੀਮੈਂਟ ਤੋਂ ਸੰਵਿਧਾਨਿਕ ਸੋਧ ਲਈ ਇੱਕ ਮਤਾ ਪਾਸ ਕਰਵਾਉਣ ਦੀ ਸਾਡੀ ਮੰਗ ਆ। ਉਹ ਮੰਗ ਦੇ ਤਹਿਤ ਅਸੀਂ ਜਿਹੜੇ ਹੈਗੇ ਆ ਅੱਜ ਪ੍ਰੋਟੈਸਟ ਕਰ ਰਹੇ ਆ। ਇੱਥੇ ਲੈਣਾ ਚਾਹੋਗੇ ਤਾਂ ਇੱਥੇ ਦੇ ਦਾਂਗੇ ਕਿ ਜੇ ਅਗਰ ਮੰਗ ਪੱਤਰ ਦੇਣ ਦੇ ਲਈ ਸਾਨੂੰ ਡੀਸੀ ਆਫਿਸ ਵੱਲ ਜਾਣ ਦੀ ਜ਼ਰੂਰਤ ਪਈ ਤਾਂ ਉੱਥੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਸਾਡਾ ਕੰਮ ਆ ਰੋਸ ਪ੍ਰਦਰਸ਼ਨ ਕਰਨਾ ਤੇ ਰੋਸ ਆਪਣਾ ਦਰਜ ਕਰਵਾਉਣਾ। ਅਸੀਂ ਜਿਹੜੇ ਹੈਗੇ ਆ ਇਸ ਗੱਲ ਨੂੰ ਤਰਜੀਹ ਨਹੀਂ ਦਿੰਦੇ ਹੈਗੇ ਕਿ ਭਾਰਤ ਬੰਦ ਦਾ ਜਿਹੜਾ ਸੱਦਾ ਆ, ਉਹਦਾ ਰੋਸ ਪ੍ਰਦਰਸ਼ਨ ਆ, ਨਾ ਕਿ ਸਾਡਾ ਜਿਹੜਾ ਹੈਗਾ ਕਿਸੇ ਨੂੰ ਡਿਸਟਰਬ ਕਰਨਾ ਹੈ।
ਦੇਸ਼ ਦੇ ਐਸਸੀ, ਬੀਸੀ, ਐਸਟੀ ਅਤੇ ਓਬੀਸੀ ਲੋਕਾਂ ਨੇ ਭਾਰਤ ਬੰਦ ਕਾਲ ਦੀ ਕਾਲ ਕੀਤੀ ਆ। ਉਹਦਾ ਕਾਰਨ ਇਸ ਦੇਸ਼ ਦੀ ਸੁਪਰੀਮ ਕੋਰਟ ਨੇ ਜੋ ਸੰਵਿਧਾਨਕ ਫੈਸਲੇ ਦੇ ਸੰਵਿਧਾਨ ਦੇ ਉਲਟ ਜਿਹੜਾ ਫੈਸਲਾ ਦਿੱਤਾ ਆ, ਉਹ ਬੜਾ ਮੰਦਭਾਗਾ ਆ। ਇਸ ਰੋਸ ਵਜੋਂ ਜਿਹੜੇ ਦੇਸ਼ ਦੇ ਲੋਕਾਂ ਨੇ ਅੱਜ ਭਾਰਤ ਬੰਦ ਦੀ ਕਾਲ ਕੀਤੀ ਆ ਔਰ ਅਸੀਂ ਉਸ ਕਾਲ ਦਾ ਹਿੱਸਾ ਬਣ ਕੇ ਅੱਜ ਡਾਕਟਰ ਅੰਬੇਡਕਰ ਦੇ ਬੁੱਤ ਦੇ ਮੂਹਰੇ ਨਵਾਂਸ਼ਹਿਰ ਦੇ ਵਿੱਚ ਧਰਨਾ ਲਾ ਕੇ ਬੈਠਾਂਗੇ।
ਤੇ ਕੋਰਟ ਦੇ ਜੱਜਾਂ ਨੂੰ ਕਿ ਜੇ ਸਾਡਾ ਬੱਚਾ ਕੋਈ ਆਈਏਐਸ ਅਫਸਰ ਬਣ ਜਾਂਦਾ, ਕੋਈ ਪੀਸੀਐਸ ਪੀਸੀਐਸ ਅਫਸਰ ਬਣ ਜਾਂਦਾ, ਕੀ ਤੁਸੀਂ ਉਹਨੂੰ ਇਹ ਉਹਨਾਂ ਸਮਾਜਿਕ ਵਿਤਕਰਾ ਕਰਨਾ ਬੰਦ ਕਰ ਦਿੰਦੇ ਆ? ਕੀ ਤੁਸੀਂ ਉਹਨੂੰ ਮ- ਆਪਣੇ ਮੰਦਰ ਦਾ ਪੁਜਾਰੀ ਲਾ ਸਕਦੇ ਆ? ਕਿਉਂਕਿ ਇੱਕ ਇਹ ਸ਼ੋ- ਸ਼ੋਸ਼ਣ ਹੋ ਰਿਹਾ, ਇਹ ਸਮਾਜਿਕ ਵਿਤਕਰਾ ਹੋ ਰਿਹਾ। ਸੋ ਭਾਰਤ ਦੇ ਸੰਵਿਧਾਨ ਦੀਆਂ ਮੂਲ ਭਾਵਨਾ ਭਾਵਨਾਵਾਂ ਨੂੰ ਦਰਕਨਾਰ ਕਰਕੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਫੈਸਲਾ ਦਿੰਦੇ ਆ, ਕਿਉਂਕਿ ਉਹ ਜੱਜ ਕਾਬਲੀਅਤ ਨਹੀਂ ਹੈ ਉਹਨਾਂ ਜੱਜਾਂ ਦੀ, ਉਹ ਇੱਕ ਕਲੋਜ਼ੀਅਮ ਸਿਸਟਮ ਬਣਿਆ ਹੋਇਆ। ਉਹ ਕਲੋਜ਼ੀਅਮ ਸਿਸਟਮ ਦੇ ਅੰਦਰ ਬਾਹਮਣ ਦਾ ਪੁੱਤ ਬਾਹਮਣ ਜੱਜ ਬਣ ਰਿਹਾ ਔਰ ਜਿਹੜਾ ਭਾਈ ਭਤੀਜਾਵਾਦ ਆ, ਇੱਕੋ ਹੀ ਜਿਹੜੇ ਪਰਿਵਾਰ ਦੇ ਲੋਕ ਆ, ਉਹ ਸੁਪਰੀਮ ਕੋਰਟ ਦੇ ਜੱਜ ਬਣ ਕੇ ਬੈਠੇ।
ਗੈਰ ਮੰਦਭਾਗਾ ਜਿਹੜਾ ਗੈਰ ਸੰਵਿਧਾਨਿਕ ਫੈਸਲਾ ਦਿੱਤਾ ਆ, ਸੋ ਉਹਦੇ ਸੰਬੰਧ ਦੇ ਵਿੱਚ ਸਾਡਾ ਜਿਹੜਾ ਰਵਿਦਾਸੀਆ ਸਮਾਜ ਆ, ਉਹ ਸਮੁੱਚਾ ਸਮਾਜ ਜਿਹੜਾ ਉਹਦੇ ਵਿ- ਵਿਰੋਧ ਵਿੱਚ ਖੜਾ ਹੈ। ਅੱਜ ਦੀ ਸਮਾਜ ਦੀ ਕਾਲ ਦੇ ਉੱਤੇ ਆਪਣਾ ਵੀ ਇਹ ਵਿਰੋਧ ਪ੍ਰਗਟ ਕਰਨ ਦੇ ਲਈ ਅਸੀਂ ਇੱਥੇ ਡਾਕਟਰ ਅੰਬੇਡਕਰ ਭਵਨ, ਅੰਬੇਡਕਰ ਦੇ ਸਟੈਚੂ ਦੇ ਅੱਗੇ ਜਿਹੜਾ ਰੋਸ ਦੇ ਵਜੋਂ ਇਹ ਧਰਨਾ ਦੇ ਰਹੇ ਹਾਂ। ਆਮ ਤੌਰ ਤੇ ਦੇਖਿਆ ਕਿ ਸਰਕਾਰਾਂ ਨੇ ਸਮੇਂ-ਸਮੇਂ ਦੇ ਉੱਤੇ ਨਾ ਇਹ ਸਾਡੇ ਸਮਾਜ ਨੂੰ, ਦਲਿਤ ਸਮਾਜ ਨੂੰ ਰਗੜਾ ਲਾਉਣ ਦੇ ਲਈ ਨਾ ਕੋਈ ਨਾ ਕੋਈ ਜਿਹੜਾ ਆ ਉਹ ਉਪਰਾਲੇ ਇੱਦਾਂ ਦੇ ਸ਼ੋਸ਼ਣ ਸੋਚੇ ਛੱਡਦੇ ਰਹੇ ਆ। ਪਹਿਲਾਂ ਵੀ ਜਿਹੜੀ ਰਿਜ਼ਰਵੇਸ਼ਨ ਆ, ਰਿਜ਼ਰਵੇਸ਼ਨ ਇੱਕ ਜਰੀਆ ਹੈ ਕਿ ਜਿਹਦੇ ਨਾਲ ਸਾਡੇ ਲੋਕਾਂ ਨੂੰ ਰੁਜ਼ਗਾਰ ਮਿਲ ਜਾਂਦਾ ਹੈ। ਬਾਕੀ ਜਿਹੜਾ ਐਜੂਕੇਸ਼ਨ ਆ, ਐਜੂਕੇਸ਼ਨ ਦੇ ਵਿੱਚ ਤਾਂ ਸਾਡੇ ਸਮਾਜ
ਦਿੱਤਾ ਗਿਆ, ਕਿਉਂਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹ ਦੇਸ਼ ਦੇ ਲੋਕਾਂ ਦੀ ਖੁਸ਼ਹਾਲੀ ਚਾਹੁੰਦਾ ਆ, ਦੇਸ਼ ਦੇ ਲੋਕਾਂ ਨੂੰ ਕੁਝ
ਤੁਸੀਂ ਦੇਖ ਸਕਦੇ ਆ ਕਿ ਇਹ ਚੰਡੀਗੜ੍ਹ ਚੌਂਕ ਦੇ ਉੱਪਰ ਵੀ ਜਿਹੜਾ ਆ ਕਿ ਪ੍ਰਸ਼ਾਸਨ ਵੱਲੋਂ ਜਿਹੜੇ ਆ ਉਹ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਜਿਹੜੀ ਆ ਉਹ ਘਟਨਾ ਨਾ ਵਾਪਰ ਸਕੇ। ਫਿਲਹਾਲ ਜਿਹੜਾ ਸਾਰਾ ਬਾਜ਼ਾਰ ਆ, ਸਾਰੀ ਮਾਰਕੀਟ ਹੈਗੀ ਆ, ਉਹ ਖੁੱਲੀਆਂ ਹੋਈਆਂ ਨੇ। Nawanshahr Doaba ਇਸ ਵੇਲੇ ਚੈਨਲ ਪਹੁੰਚ ਚੁੱਕਾ ਹੈ ਰਾਹੋਂ ਦੇ ਵਿੱਚ। ਤੁਸੀਂ ਰਾਹੋਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਹੈਗੀਆਂ, ਕਾਰੋਬਾਰ ਹੈ, ਉਹ ਆਮ ਦੀ ਤਰ੍ਹਾਂ ਜਿਹੜਾ ਆ ਕਿ ਉਹ ਚੱਲ ਰਿਹਾ ਆ। ਇੱਥੇ ਵੀ ਜਿਹੜੀ ਮਾਰਕੀਟ ਹੈਗੀ ਆ ਰਾਹੋਂ ਦੇ ਵਿੱਚ ਜਿਹੜੀ ਆ ਖੁੱਲੀ ਹੋਈ ਆ, ਕੋਈ ਐਸੀ ਗੱਲਬਾਤ ਨਹੀਂ ਹੈਗੀ। ਤੇ ਅਸੀਂ ਦੇਖਿਆ, ਨਵਾਂਸ਼ਹਿਰ ਵੀ ਦੇਖਿਆ, ਇਸ ਵਕਤ ਮੈਂ ਰਾਹੋਂ ਆ ਕਿ ਜਿਹੜਾ ਇਹ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਕਿ ਮਾਰਕੀਟਾਂ ਜਾਂ ਦੁਕਾਨਾਂ ਜਾਂ ਇਹ ਚੀਜ਼ਾਂ ਬੰਦ ਕਰਾਈਆਂ ਜਾਣਗੀਆਂ, ਇਸ ਤਰ੍ਹਾਂ ਦਾ ਜਿਹੜਾ ਕੋਈ ਕਰੀਬ ਸਾਢੇ ਬਾਰਾਂ ਵਜੇ ਹੋ ਚੁੱਕੇ ਨੇ ਜਦੋਂ ਮੈਂ ਇਸ ਵੇਲੇ ਰਾਹੋਂ ਦੇ ਵਿੱਚ ਕਵਰੇਜ ਕਰ ਰਿਹਾ ਹੈਗਾ। ਇਹੋ ਜਿਹਾ ਕਿਤੇ ਵੀ ਕੋਈ ਜਿਹੜਾ ਆ ਪ੍ਰਭਾਵ ਜਿਹੜਾ ਨਹੀਂ ਦਿਸ ਰਿਹਾ, ਮਾਹੌਲ ਜਿਹੜਾ ਉਹ ਸ਼ਾਂਤੀਪੂਰਵਕ ਆ। ਇਹ ਤੁਸੀਂ ਇਸ ਵਕਤ ਰਾਹੋਂ ਦੇ ਜਿਹੜੀ ਆ ਮਾਰਕੀਟ ਜਿਹੜੀ ਆ ਉਹ ਬਾਜ਼ਾਰ ਦੇਖ ਪਾ ਰਹੇ ਹੋ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।